ਕਿੰਨੇ ਮੁਲਕਾਂ ਦੀ ਸੈਰ ਕਰਕੇ ਆਇਆ। ਜਦ ਵਾਪਸ ਆ ਗਿਆ, ਆਪਣੇ ਯਾਰਾਂ ਦੋਸਤਾਂ ਦੇ ਵਿੱਚ ਬੈਠਾ, ਉਹਨੇ ਗੱਲਾਂ ਸੁਣਾਈ ਜਾਣੀਆਂ ਬਾਹਰਲੇ ਮੁਲਕਾਂ ਦੀਆਂ। ਇੱਕ ਦਿਨ ਕਹਿਣ ਲੱਗੇ, ਯਾਰ ਸਾਨੂੰ ਤਾਂ ਤੂੰ ਬਹੁਤ ਗੱਲਾਂ ਸੁਣਾਤੀਆਂ, ਇੱਥੇ ਇੱਕ 20 ਤੇ ਅੜੀ ਬੈਠੀ ਹੈ, ਜਾਂ 20 ਗਿਣ ਕੇ ਆ। ਤਾਂ ਲੈ ਕਹਿੰਦਾ, 20 ਗਿਣਨਾ ਕਿਹੜਾ ਕੰਮ ਹੈ? ਮੈਂ ਤਾਂ ਕਹਿੰਦਾ ਲੱਖਾਂ ਕਰੋੜਾਂ ਅਰਬਾਂ ਤੱਕ ਗਿਣ ਦਿੰਦਾ, ਪੜ੍ਹਿਆ ਹੋਇਆ ਹੀ ਇੰਨਾ। ਕਹਿੰਦੇ ਜਾਂਦਾ ਨਹੀਂ ਫਿਰ ਉਹਦੇ 20 ਗਿਣਨ। ਲਓ ਜੀ, ਚੱਕਿਆ ਇਲਮ ਦਾ, ਘਰੋਂ ਹੋ ਕੇ ਤਿਆਰ। ਉਦੋਂ ਕਿਹੜਾ ਗੱਡੀਆਂ ਜਾਂ ਪਜਾਰੋ ਹੁੰਦੀਆਂ ਸੀ, ਘੋੜੇ ਦੀ ਸਵਾਰੀ ਹੁੰਦੀ ਸੀ। ਲਓ ਜੀ, ਸਿਰ ਤੇ ਰੱਖ ਲਿਆ ਹੈਟ, ਟਾਈ ਲਾ ਲਈ, ਬੂਟ ਕੱਸ ਲਏ, ਪੈਂਟ ਸ਼ਰਟ ਪਾ ਲਈ, ਹੱਥ 'ਚ ਫੜ ਲਈ ਛਿੱਟੀ, ਮਾਰੋ ਮਾਰ ਕਰਦਾ ਘੋੜੇ ਤੇ ਬੈਠ ਕੇ ਤਾਂ ਰਾਣੀ ਦੇ ਮਹੱਲ ਵੱਲ ਨੂੰ ਤੁਰ ਪਿਆ। ਜਿਸ ਵੇਲੇ ਤੁਰਿਆ ਜਾਂਦਾ, ਰਸਤੇ 'ਚ ਇੱਕ ਗੰਜਾ ਜਾਲੀ ਭੇਡਾਂ ਚਾਰਦਾ ਹੁੰਦਾ ਸੀ। ਸਿਰੋਂ ਗੰਜਾ, ਅੱਖੋਂ ਕਾਣਾ, ਪੰਜ ਤੇ ਪੰਜੀ ਝਾਕੇ ਤਾਂ ਪੰਜ ਕਲਿਆਣ। ਕੋਈ ਝੋਟਾ ਹੀ ਹੋਣਾ, ਉਹ ਬੰਦਾ ਤਾਂ ਨਹੀਂ ਹੋਣਾ। ਲਓ ਜੀ, ਉਹ ਜਿਸ ਵੇਲੇ ਉਹਦੇ ਕੋਲੇ ਆਇਆ, ਉਹ ਮੂਹਰੇ ਹੋ ਕੇ ਰਾਹ ਤੇ ਖੜ ਗਿਆ, ਘੋੜੀ ਦੇ ਮੂਹਰੇ ਐਸਾ ਕਰਕੇ। ਕਹਿੰਦਾ, ਬਾਊ ਜੀ ਕਿੱਥੇ ਚੱਲੇ ਆ? ਕਹਿੰਦਾ, you are get out. ਪੜ੍ਹਿਆ ਲਿਖਿਆ ਸੀ ਨਾ। ਕਹਿੰਦਾ, ਆ ਤਾਂ ਗੈਟ ਆਊਟ ਤੇਰੀ ਜਾਂਦੇ ਦੀ ਭੁੱਲ ਜਾਣੀ ਹੈ, ਮੈਨੂੰ ਪਤਾ ਕਿੱਥੇ ਚੱਲਿਆ ਤੂੰ। ਕਿੱਥੇ ਚੱਲਿਆ? ਕਹਿੰਦਾ, ਰਾਣੀ ਦੇ 20 ਗਿਣਨ। ਕਹਿੰਦਾ, ਜਾ ਫਿਰ। ਚਲਿਆ ਗਿਆ, ਜਾ ਕੇ ਘੋੜੀ ਦੀ ਅਗਾੜੀ ਲਾਤੀ, ਪਿਛਾੜੀ ਲਾਤੀ, ਨਗਾਰਾ ਰੱਖਿਆ ਸੀ, ਮਾਰੀ ਨਗਾਰੇ ਤੇ ਚੋਟ, ਤਾਂ ਉੱਤੋਂ ਆਈ ਨੌਕਰਾਣੀ, ਫੜ ਕੇ ਬਾਂਹ ਤੋਂ ਫੜ ਕੇ ਖਿੱਚ ਕੇ ਪੌੜੀਆਂ ਤੇ ਉੱਤੇ ਲੈ ਗਈ। ਉੱਤੇ ਰਾਣੀ ਬੈਠੀ ਸੀ। ਕਹਿੰਦੀ, ਬਾਊ ਜੀ ਕਿਸ ਵਾਸਤੇ ਆਏ ਹੋ? ਕਹਿੰਦੇ, 20 ਗਿਣਨ ਵਾਸਤੇ। ਕਹਿੰਦੀ, ਬਹਿ ਜਾ। ਦੋ ਮੂੜੇ ਰੱਖੇ ਹੋਏ ਸੀ, ਇੱਕ ਉੱਚਾ ਇੱਕ ਨੀਵਾਂ। ਉੱਚੇ ਮੂੜੇ ਤੇ ਆਪ ਬਹਿ ਜਾਂਦੇ ਸੀ, ਆਉਣ ਵਾਲੇ ਨੂੰ ਬਿਠਾਉਂਦੇ ਸੀ ਨੀਵੇਂ ਮੂੜੇ ਤੇ। ਬਾਬੂ ਬਹਿ ਗਿਆ। ਕਹਿੰਦੇ, ਚੱਲ ਬਾਊ ਕਹਿ ਇੱਕ। ਗਿਣਨ ਲੱਗ ਗਿਆ। ਕਹਿੰਦਾ, 1, 2, 3, 4। ਉਹਨੇ ਛਿੱਤਰ ਚੱਕ ਲਿਆ। ਕਹਿੰਦਾ, ਇਹ ਤਾਂ ਮਾਰਨ ਲੱਗੀ ਹੈ ਯਾਰ, ਇਹ ਕਿਹੜੀ ਜ਼ਬਾਨ ਸਮਝਦੀ ਹੈ? ਉਹ ਲੱਗ ਗਿਆ ਫਾਰਸੀ ਚ ਗਿਣਨ, ਅੱਵਲ, ਦੋਮ, ਸੋਮ, ਚਹਾਰਮ, ਪੰਜਮ। ਉਹਨੇ ਛਿੱਤਰ ਇੱਥੇ ਲੈ ਆਂਦਾ। ਕਹਿੰਦੀ, 20 ਗਿਣ। ਕਹਿੰਦਾ, ਯਾਰ ਇਹ ਜ਼ਬਾਨ ਕਿਹੜੀ ਸਮਝਦੀ ਹੈ, ਮੈਂ 20 ਗਿਣਨ ਲੱਗਿਆ ਹੋਇਆ। ਉਹਨੇ ਕਹਿੰਦਾ, ਬਹੁਤੀ ਪੜ੍ਹੀ ਲਿਖੀ ਹੈ, ਅੰਗਰੇਜ਼ੀ ਸਮਝਦੀ ਹੋਣੀ ਹੈ। ਉਹ ਲੱਗ ਗਿਆ ਕਰਨ, 1, 2, 3, 4, 5, ਪਾੜ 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 ਲਿੱਤਰ ਪੈਣ ਲੱਗ ਗਏ ਬਾਬੂ ਦੇ। ਜਦ ਬਾਊ ਦੀ ਹੈਟ ਕਿਧਰੇ, ਟਾਈ ਕਿਧਰੇ, ਛਿੱਟੀ ਕਿਧਰੇ, ਭੱਜ ਲਿਆ ਪੌੜੀਆਂ ਨੂੰ, ਫੜ ਨੀ ਫੜ ਗੋਲੀਏ, ਭੱਜ ਨਾ ਜਾਵੇ। ਭੱਜਦੇ ਦੌੜਦੇ ਤੇ ਪੌੜੀਆਂ ਉਤਰਦੇ ਤੇ 20 ਲਿੱਤਰ ਮਾਰਤੇ ਉਹਦੇ। ਹੁਣ ਬਾਬੂ ਦੀ ਤਾਂ ਮੱਤ ਮਾਰਤੀ ਲਿੱਤਰਾਂ ਨੇ। ਜਦ ਥੱਲੇ ਉਤਰਿਆ, ਆ ਕੇ ਘੋੜੀ ਦੀ ਅਗਾੜੀ ਪੱਟ ਲਈ, ਪਿਛਾੜੀ ਦਾ ਚੇਤਾ ਨਹੀਂ ਰਿਹਾ। ਡਰਦੇ ਨੇ ਛੜੱਪਾ ਮਾਰਿਆ ਉੱਤੇ, ਉਹਨੇ ਪਿਛਾੜੀ ਜ਼ੋਰ ਨਾਲ ਪੱਟ ਲਈ। ਹੁਣ ਬਾਬੂ ਰਾਣੀ ਤੋਂ ਡਰਦਾ ਭੱਜਿਆ ਜਾਵੇ, ਮਗਰ ਕੀਲਾਂ ਮੋਹਰਾਂ 'ਚ ਮੁਲਾਕਾਤ ਕਰਦਾ ਹੋਵੇ, ਫੜ ਫੜ ਮੋਹਰਾਂ 'ਚ ਕੀਲੇ ਵੱਜਦੇ ਆਉਂਦੇ। ਡਰਿਆ ਹੋਇਆ ਹੀ ਇੰਨਾ। ਅੱਗੇ ਗੰਜਾ ਜਾਲੀ ਫੇਰ ਮੂਹਰੇ ਹੋ ਕੇ ਖੜ ਗਿਆ। ਉਹਨੇ ਘੋੜੀ ਰੋਕ ਲਈ। ਕਹਿੰਦਾ, ਬਾਊ ਜੀ ਰਾਣੀ ਦਾ ਡੋਲਾ ਕਿੱਥੇ ਕੁ ਆਉਂਦਾ? ਉਹ ਕਹਿੰਦਾ, ਡੋਲੇ ਨੇ ਖਾਧੀ ਕੜ੍ਹੀ, ਪਹਿਲਾਂ ਇਹ ਦੱਸ ਤੂੰ ਮਾਰਦੀ ਕਿੱਥੇ ਤੱਕ ਆਉਂਦੀ ਹੁੰਦੀ ਹੈ। ਕਹਿੰਦਾ, ਹੁਣ ਤਾਂ ਬੜਾ ਸੋਹਣਾ ਮੇਰੇ ਵਾਂਗੂ ਬੋਲਦਾ, ਉਹ ਤੇਰੀ ਗਿੱਟ ਮੋੜ ਕਿੱਧਰ ਗਈ? ਕਹਿੰਦਾ, ਯਾਰ ਉਹਨੇ ਤਾਂ ਸੁਰਤ ਮਾਰਤੀ, ਮੇਰੀ ਤਾਂ ਮੱਤ ਮਾਰਤੀ। ਕਹਿੰਦਾ, ਉਤਰਿਆ ਘੋੜੀ ਤੋਂ ਥੱਲੇ। ਥੱਲੇ ਉਤਰਿਆ, ਉਤਰਿਆ, ਆਹ ਫੜ, ਕਹਿੰਦਾ, ਮੇਰਾ ਢਾਂਗਾ, ਕਹਿੰਦਾ, ਚਾਰ ਮੇਰੀਆਂ ਭੇਡਾਂ, ਕਹਿੰਦਾ, ਜਾਂ ਚ ਗੰਜਾ ਹੈ ਨਹੀਂ ਜਾਂ ਰਾਣੀ ਹੈ ਨਹੀਂ।
ਲਓ ਜੀ, ਪੜ੍ਹਿਆ ਲਿਖਿਆ ਬਾਬੂ ਮਾਰ ਭੇਡਾਂ ਦੇ ਮਗਰ ਤੋਰਤਾ। ਜਿਹੜੇ ਭੇਡਾਂ ਮਗਰ ਤੁਰ ਪਿਆ, ਕਹਿੰਦਾ ਗੱਲ ਸੁਣੋ, ਗੱਲ ਸੁਣੋ, ਮੈਂ ਤਾਂ ਕਹਿੰਦਾ ਸਾਰੀ ਜ਼ਿੰਦਗੀ ਕੰਮ ਨਹੀਂ ਕੀਤਾ, ਜੇ ਕੋਈ ਭੇਡ ਕਿਸੇ ਦੀ ਫਸਲ 'ਚ ਜਾ ਵੜੀ ਫੇਰ? ਕਹਿੰਦਾ ਇਹ ਵੀ ਤੇਰੇ ਵਾਂਗੂ ਪੜ੍ਹੀਆਂ ਲਿਖੀਆਂ ਨੇ, ਜਾਂਦੀਆਂ ਨਹੀਂ ਕਿਤੇ। ਕਹਿੰਦਾ ਜੇ ਕੋਈ ਬਿਲਫਰਜ਼ ਚਲੀ ਵੀ ਜਾਵੇ, ਬੰਨੇ ਤੇ ਖੜ ਕੇ ਇਹਨੂੰ ਆਹ ਕਹਿਣਾ ਵਾ ਰ ਰ, ਕਹਿੰਦਾ ਭੇਡ ਮੁੜ ਆਊਗੀ, ਆਪਦੇ ਵਾਲੀ ਚੀਚਕਾ ਮੀਚਕਾ ਨਹੀਂ ਬੋਲਣੀ, ਆਹ ਜ਼ਬਾਨ ਸਮਝਣਗੀਆਂ ਇਹ। ਲਓ ਜੀ, ਉਹਨੂੰ ਲਾ ਕੇ ਭੇਡਾਂ ਦਾ ਮਗਰ, ਦੁਪਹਿਰ ਦਾ ਟਾਈਮ, ਕਹਿੰਦਾ ਜਾਂਦੇ ਜਾਂਦੇ ਘਰੋਂ ਲੱਸੀ ਪੀ ਚੱਲਦੇ ਆ। ਮਾਂ ਸੀ ਉਹਦੀ ਅੰਨ੍ਹੀ, ਅੱਖਾਂ ਤੋਂ ਨਬੀਨੀ ਸੀ। ਉਹਨੇ ਜਿਸ ਵੇਲੇ ਦੁਪਹਿਰ ਦੇ ਟਾਈਮ ਜਾ ਕੇ ਚਾਟੀ ਖੜਕਾਈ ਤਾਂ ਉਹਦੀ ਮਾਂ ਕਹਿੰਦੀ, ਦੁਰ ਦੁਰ, ਪਤਾ ਨਹੀਂ ਕੋਈ ਕੁੱਤਾ ਆ ਚੰਬੜਿਆ। ਉਹ ਕਹਿੰਦੀ, ਮਾਂ, ਮੈਂ ਤੇਰਾ ਪੁੱਤ ਆਂ, ਗੰਜਾ ਜਾਲੀ ਵੇ ਨਿਮਾਣਿਆ, ਤੂੰ ਇਸ ਵੇਲੇ ਤੇਰੀਆਂ ਭੇਡਾਂ। ਲੈ, ਕਹਿੰਦਾ ਸੌਰੀ ਭੇਡਾਂ ਦੀ, ਭੇਡਾਂ ਆਪਣੇ ਅਫਸਰਾਂ ਦੇ ਪੁੱਤ ਚਾਰਦੇ ਫਿਰਦੇ ਆ, ਆਪਾਂ ਕਿਸੇ ਨਾਲੋਂ ਘੱਟ ਆ। ਵੇ ਤੂੰ ਕਿੱਥੇ ਚੱਲਿਆ? ਕਹਿੰਦਾ ਮੈਂ ਚੱਲਿਆ ਰਾਣੀ ਦੇ 20 ਗਿਣਨ। ਨਾ ਵੇ ਨਾ, ਉੱਥੇ ਨਾ ਜਾਈਂ, ਉਹ ਤਾਂ ਮਾਰਦੀ ਹੈ। ਕਹਿੰਦਾ ਮਾਰਦੀ ਹੋਊ ਲੋਕਾਂ ਨੂੰ, ਮੈਨੂੰ ਤਾਂ ਹੱਥ ਨਹੀਂ ਲਾ ਸਕਦੀ। ਲਓ ਜੀ, ਪੀ ਕੇ ਘਰੋਂ ਲੱਸੀ, ਚੱਕ ਕੇ ਹੱਥ ਦੇ ਵਿੱਚ ਵੱਡੀ ਸਾਰੀ ਡਾਂਗ ਤੇ ਇੱਕ ਸਾਫਾ ਮੋਢੇ ਤੇ ਰੱਖਿਆ ਸੀ, ਇੱਕ ਭਾਰਾ ਜਿਹਾ ਕੱਪੜਾ ਹੋਰ ਰੱਖ ਲਿਆ। ਕਹਿੰਦੇ ਸਿਆਣੇ ਬੰਦੇ ਕਹਿੰਦੇ ਜਦੋਂ ਬੰਦਾ ਜਾਵੇ ਕਿਤੇ ਕੱਪੜਾ ਨਾਲ ਲੈ ਕੇ ਜਾਵੇ, ਕੰਮ ਆਉਂਦਾ ਹੁੰਦਾ। ਨੰਗੇ ਪੈਰੀਂ ਨਾ ਤੁਰੀਏ ਰਾਤ ਨੂੰ, ਟਿੱਚਰ ਕਰੀਏ ਨਾ ਮਰਾਸੀ ਜਾਤ ਨੂੰ। ਇਹ ਗੱਲਾਂ ਤਾਂ ਬਹੁਤ ਕੰਮ ਦੀਆਂ ਆ ਜਾਂਦੀਆਂ ਨੇ ਵਿੱਚ। ਚਲੋ ਆਪਾਂ ਸਿੱਧੇ ਹੀ ਤੁਰੇ ਜਾਂਦੇ ਹਾਂ। ਲਓ ਜੀ, ਜਾ ਕੇ ਚਲਿਆ ਗਿਆ। ਲੋਕ ਤਾਂ ਨਗਾਰਾ ਵਜਾਉਂਦੇ ਸੀ ਸੋਟੀ ਨਾਲ, ਉਹ ਜਾ ਕੇ ਡਾਂਗ ਨਾਲ ਹੀ ਟਮਕ ਨੂੰ ਲੱਗ ਗਿਆ ਵੱਢਣ। ਡਰਲ ਡਰਲ ਜਦ ਪੁੱਠੀ ਜਿਹੀ ਆਵਾਜ਼ ਆਈ, ਰਾਣੀ ਕਹਿੰਦੀ ਗੋਲੀ ਨੂੰ, ਕਹਿੰਦੀ ਆਹ ਥੱਲੇ ਦੇਖ ਤਾਂ ਨਗਾਰਾ ਕੌਣ ਪਾੜਨ ਲੱਗਿਆ ਹੋਇਆ। ਜਦ ਗੋਲੀ ਨੇ ਆ ਕੇ ਦੇਖਿਆ ਤਾਂ ਗੰਜਾ ਜਾਲੀ ਨੇ ਨਗਾਰਾ ਵਜਾਇਆ ਹੋਇਆ। ਕਹਿੰਦੀ ਵੇ ਨਿਮਾਣਿਆ, ਵੇ ਗੰਜਿਆ, ਇਹਨੂੰ ਪਿਓ ਨੂੰ ਕਿਉਂ ਪਾੜਦਾ? ਕਹਿੰਦਾ ਮੈਂ ਰਾਣੀ ਦੇ 20 ਗਿਣਨ ਆਇਆ, ਤਾਂ ਵਜਾਇਆ। 20 ਗਿਣਨ ਆਇਆ ਤੂੰ ਆਇਆ? ਕਹਿੰਦੀ ਹਾਂ। ਲਓ ਜੀ, ਫੜ ਕੇ ਬਾਂਹ ਤੋਂ ਗੁੱਟ ਤੋਂ ਜਦ ਪੌੜੀਆਂ ਚੜ੍ਹਨ ਲੱਗੀ ਤਾਂ ਗੰਜੇ ਜਾਲੀ ਨੇ ਧੱਕਾ ਦੇ ਕੇ ਗੋਲੀ ਸਿੱਟਤੀ ਪੌੜੀਆਂ 'ਚ। ਕਹਿੰਦਾ ਇੱਥੋਂ ਸਿੱਧ ਪਾਵਾਂਗੇ ਤਾਂ ਧੁਰ ਚੜ੍ਹਾਂਗੇ। ਅੱਧ 'ਚ ਜਾ ਕੇ ਫੇਰ ਰੋਕ ਗਈ। ਕਹਿੰਦੀ ਇੱਥੇ ਖੜ੍ਹ ਜਾ, ਪਹਿਲਾਂ ਚਾਰ ਗੱਲਾਂ ਮੇਰੀਆਂ ਦੱਸ, ਮੇਰੀਆਂ ਚਾਰ ਗੱਲਾਂ ਦੱਸ ਦੇ, ਫੇਰ ਰਾਣੀ ਦੇ 20 ਗਿਣਨ ਜਾਈਂ। ਕਹਿੰਦਾ ਤੇਰਾ ਵੀ ਕੋਈ ਜੱਗਾ ਟੈਕਸ ਲਾਇਆ ਹੋਇਆ ਰਾਹ 'ਚ? ਕਹਿੰਦੀ ਹਾਂ, ਮੇਰੀਆਂ ਗੱਲਾਂ ਦੱਸ ਚਾਰ। ਕਹਿੰਦੀ ਇਹ ਕਿਹੜੀਆਂ? ਉਹ ਕਹਿੰਦੀ ਅਰਸ਼ ਦਾ ਫੁੱਲ, ਜ਼ਮੀਨ ਦਾ ਗੁੱਲ, ਬੇਵਕਤੀ ਨਮਾਜ਼, ਬੇਨੁਕਤੀ ਕਿਤਾਬ। ਕਹਿੰਦੀ ਇਹ ਚਾਰ ਸਵਾਲ ਦੱਸ ਮੇਰੇ। ਕਹਿੰਦਾ ਇਹ ਤਾਂ ਬਹੁਤ ਔਖੇ ਆ, ਇਹ ਤਾਂ ਕੋਈ ਦੱਸ ਹੀ ਨਹੀਂ ਸਕਦਾ। ਕਹਿੰਦਾ ਅਰਸ਼ ਦਾ ਫੁੱਲ, ਕੁਤਬ ਤਾਰੇ ਦੇ ਵਿੱਚ ਕਹਿੰਦਾ ਨਬੀ ਪਾਕ ਦਾ ਨੂਰ ਚਮਕਣਾ, ਕਹਿੰਦਾ ਅਰਸ਼ ਦਾ ਫੁੱਲ ਹੋ ਗਿਆ। ਜ਼ਮੀਨ ਦਾ ਗੁੱਲ, ਕਹਿੰਦਾ ਨਬੀ ਪਾਕ ਦਾ ਰੌਜ਼ਾ ਮੁਬਾਰਕ। ਕਹਿੰਦੀ ਬੇਵਕਤੀ ਨਮਾਜ਼, ਕਹਿੰਦਾ ਲੱਗਦੀ ਤੇਰੀ ਨਮਾਜ਼ ਜਨਾਜ਼ਾ, ਜਿਹਦਾ ਕੋਈ ਵਕਤ ਨਹੀਂ ਹੈਗਾ, ਪਤਾ ਨਹੀਂ ਕਦੋਂ ਪੜ੍ਹਨੀ ਪੈ ਜਾਂਦੀ ਹੈ। ਕਹਿੰਦੀ ਬੇਨੁਕਤੀ ਕਿਤਾਬ, ਕਹਿੰਦਾ ਤੇਰੀ ਜ਼ਬਾਨ ਤਤਰ ਤਤਰ ਲੱਗੀ ਹੋਈ ਚੱਲਣ, ਕਹਿੰਦਾ ਤੇ ਨੁਕਤਾ ਹੀ ਹੈ ਨਹੀਂ। ਕਹਿੰਦਾ ਜ਼ਬਾਨ 'ਚ ਹੱਡੀ ਨਹੀਂ ਹੈਗੀ, ਹੱਡੀਆਂ ਤੁੜਾ ਦਿੰਦੀ ਹੈ ਇਹ। ਲਓ ਜੀ, ਮੂਹਰੇ ਗੋਲੀ ਮਗਰ ਗੰਜਾ ਚਲੀ ਗਈ। ਜਾ ਕੇ ਰਾਣੀ ਨੂੰ ਕਹਿੰਦੀ ਮੇਰਾ ਹਿਸਾਬ ਕਰ ਦੇ, ਜਵਾਬ ਮੇਰਾ। ਕਹਿੰਦੀ ਕੀ ਹੋਇਆ? ਕਹਿੰਦੀ ਮੇਰੀਆਂ ਚਾਰ ਗੱਲਾਂ ਦੱਸਿਆ ਇਹਨੇ, ਤੇਰੇ ਵੀ 20 ਗਿਣ ਜਾਣੇ ਅੱਜ। ਜਾ ਖੜਿਆ ਕੋਲੇ ਰਾਣੀ ਦੇ, ਵੇ ਗੰਜਿਆ, ਵੇ ਤੂੰ ਕੀ ਲੈਣ ਆਇਆ ਇੱਥੇ? ਕਹਿੰਦਾ, ਲੋਕ ਕੀ ਲੈਣ ਆਉਂਦੇ ਆ? ਕਹਿੰਦੀ, ਲੋਕ ਤਾਂ ਆਉਂਦੇ ਆ 20 ਗਿਣਨ, ਮੇਰਾ ਡੋਲਾ ਲੈਣ। ਕਹਿੰਦਾ, ਵੀ ਮੈਨੂੰ ਭੁੱਲੇ ਹੋਏ ਆ, ਮੈਂ ਨਹੀਂ ਗਿਣ ਸਕਦਾ, ਮੈਂ ਬੰਦਾ ਨਹੀਂ? ਉਹ ਕਹਿੰਦੀ, ਜਾ ਚਲਾ ਜਾ, ਜਾ ਚਲਾ ਜਾ, ਸਾਡੇ ਇਲਾਕੇ ਦਾ ਪਾਲੀ ਆਂ, ਮਾਰ ਮਾਰ ਕੇ ਛਿੱਤਰ ਤੇਰੇ ਗੰਜੇ ਸਿਰ 'ਚ ਮੋਰੀਆਂ ਕਰ ਦੂੰ। ਉਹ ਕਹਿੰਦਾ, ਰਾਣੀਏ, ਜੇ ਤਾਂ 20 ਨਾ ਗਿਣੇ ਗਏ, ਗੰਜੇ ਸਿਰ 'ਚ ਮੋਰੀਆਂ ਤੂੰ ਕਰ ਦੀਂ, ਜੇ ਮੈਂ ਗਿਣ ਗਿਆ 20, ਗੁੱਤ ਨੂੰ ਹੱਥ ਪਾ ਕੇ ਕਹਿੰਦਾ ਮਹੱਲ 'ਚੋਂ ਖਿੱਚ ਕੇ ਲਿਜਾਊਂ। ਜਦ ਗੁੱਤ ਦਾ ਨਾਂ ਲਿਆ, ਰਾਣੀ ਰੋਹ 'ਚ ਆ ਗਈ, ਗੁੱਸੇ 'ਚ ਆ ਗਈ ਵੀ ਚਾਰੇ ਭੇਡਾਂ ਪਾਵੇ ਮੇਰੀ ਗੁੱਤ ਨੂੰ ਹੱਥ। ਗੁੱਸੇ ਦੇ ਵਿੱਚ ਆ ਕੇ ਲੈ ਕੇ 1.25 ਹੱਥ ਦਾ ਚੰਮ ਦਾ ਲਿੱਤਰ ਤਾਂ ਮੂਹੜੇ ਤੇ ਬਹਿ ਗਈ, ਉਹਨੂੰ ਵੀ ਬਿਠਾ ਲਿਆ। ਇਸ ਵੇਲੇ ਗੰਜਾ ਬੈਠਾ ਹੈ। ਕਹਿੰਦਾ, ਔਰਤ ਜਾਤ ਹੋ ਕੇ ਕਹਿੰਦਾ ਬੰਦੇ ਨਾਲੋਂ ਉੱਚੀ ਹੋਈ ਬੈਠੀ। ਲਾਹ ਕੇ ਮੋਢੇ ਤੋਂ ਸਾਫਾ, ਲਾਹ ਕੇ ਕੱਪੜਾ, ਗੁੱਛ ਮੁੱਛ ਕਰਕੇ ਲੈ ਕੇ ਥੱਲੇ ਡੇਢ ਗੁੱਛ ਰਾਣੀ ਨਾਲੋਂ ਉੱਚਾ ਹੋ ਕੇ ਬਹਿ ਗਿਆ। ਕਹਿੰਦਾ, ਹੁਣ ਗੱਲ ਕਰ। ਰਾਣੀ ਵੀ ਦੇਖਦੀ ਏ ਕਰਦਾ ਕੀ ਐ। ਕਹਿੰਦਾ, ਕਹੋ ਵੇ ਗੰਜਿਆ ਇੱਕ। ਕਹਿੰਦਾ, ਠਹਿਰ ਜਾ। ਇੱਕ ਇੱਕ ਕਰਕੇ ਕਹਿੰਦਾ, ਸਾਰਾ ਜਹਾਨ ਤਾਂ ਪਾਗਲ ਕੀਤਾ ਹੋਇਆ, ਇੱਕ ਗੱਲ ਮੇਰੀ ਦੱਸ ਤਾਂ।
ਕਿਹੜੀ?
ਉਹ ਕਹਿੰਦੀ, ਕਿਹੜੀ? ਆ ਕਹਿੰਦਾ, ਜਿਹਨੂੰ ਆਪਾਂ ਅਕਲ ਕਹਿੰਦੇ ਆ, ਅਕਲ ਦਾ ਮਾਲਕ ਦੱਸ ਕੌਣ ਆ? ਰਾਣੀ ਸੋਚਣ ਲੱਗ ਗਈ। ਸੋਚ ਸੋਚ ਕੇ ਕਹਿੰਦੀ, ਨਹੀਂ ਵੀ ਗੰਜਿਆ, ਇਹ ਨਹੀਂ ਸਮਝ ਆਉਂਦਾ। ਕਹਿੰਦਾ, ਹੁਣੇ ਦੱਸ ਦੇਣਾ, ਪਹਿਲਾਂ ਇਹ ਦੱਸ ਵੀ ਜਿਹਤੋਂ 20 ਨਾ ਗਿਣੇ ਜਾਣ, ਲਿੱਤਰ ਕਿੰਨੇ ਮਾਰਦੀ ਐ? ਕਹਿੰਦੀ, 20। ਕਹਿੰਦਾ, ਪੰਜ ਲਿੱਤਰ ਛੱਡ ਦੇ, ਹੁਣੇ ਦੱਸ ਦੇਣਾ। ਰਾਣੀ ਕਹਿੰਦੀ, ਗੰਜਿਆ, ਤੈਨੂੰ ਪੰਜ ਲਿੱਤਰ ਛੱਡੇ, ਦੱਸ ਅਕਲ ਦਾ ਮਾਲਕ। ਕਹਿੰਦਾ, ਰਾਣੀ, ਅਕਲ ਦਾ ਮਾਲਕ ਗੁੱਸਾ। ਜਦ ਬੰਦੇ ਨੂੰ ਗੁੱਸਾ ਆ ਜਾਂਦਾ, ਕਹਿੰਦਾ ਅਕਲ ਬੰਦ ਹੋ ਜਾਂਦੀ ਹੈ, ਬੰਦੇ ਕਤਲ ਹੋ ਜਾਂਦੇ ਨੇ, ਲੜਾਈਆਂ ਹੋ ਜਾਂਦੀਆਂ। ਅਕਲ ਦਾ ਮਾਲਕ ਗੁੱਸਾ ਹੈ। ਹਾਂ ਵੇ ਗੰਜੇ, ਇਹ ਤਾਂ ਤੇਰੀ ਗੱਲ ਠੀਕ ਹੈ। ਕਹੋ ਵੇ ਗੰਜੇ ਇੱਕ। ਕਹਿੰਦਾ, ਠਹਿਰ ਜਾ ਰਾਣੀ, ਇੱਕ ਗੱਲ ਹੋਰ ਹੈ। ਆ ਜਿਹਨੂੰ ਆਪਾਂ ਸ਼ਰਮ ਕਹਿੰਦੇ ਆ, ਸ਼ਰਮ ਕਹਿੰਦੇ ਆ ਨਾ, ਇਹ ਸ਼ਰਮ ਦਾ ਮਾਲਕ ਕੌਣ ਹੈ? ਕਹਿੰਦੀ, ਇਹਦਾ ਤਾਂ ਮੈਨੂੰ ਪਤਾ। ਕਹਿੰਦਾ, ਦੱਸ। ਕਹਿੰਦੀ, ਸ਼ਰਮ ਦਾ ਮਾਲਕ ਹੈਗਾ ਹਿਆ। ਹੱਕ। ਕਹਿੰਦਾ, ਦੁਰ ਫਿੱਟੇ ਤੇਰੇ ਇਲਮ ਕਿਤਾਬਾਂ ਪੜ੍ਹਨ ਤੇ। ਕਹਿੰਦਾ, ਇਹ ਤਾਂ ਉਹਦਾ ਭਰਾ ਲੱਗਿਆ। ਸ਼ਰਮ ਤੇ ਹਿਆ ਜਿਹਦੇ ਪੱਲੇ ਨਾ ਰਿਹਾ, ਉਹਦੇ ਪੱਲੇ ਕੀ ਰਹਿ ਗਿਆ? ਗੰਜਾ ਕਹਿੰਦਾ, ਫਿਰ ਇਹ ਵੀ ਨਹੀਂ ਆਉਂਦਾ। ਕਹਿੰਦਾ, ਪੰਜ ਹੋਰ ਛੱਡ ਦੇ, ਹੁਣੇ ਦੱਸ ਦਿੰਦਾ। ਕਹਿੰਦਾ, ਰਾਣੀਏ, ਸ਼ਰਮ ਦਾ ਮਾਲਕ ਹੈਗਾ ਇਸ਼ਕ। ਜਦੋਂ ਇਸ਼ਕ ਦਾ ਭੂਤ ਸਵਾਰ ਹੋ ਜਾਂਦਾ ਬੰਦੇ ਦਾ, ਅੱਖਾਂ 'ਚੋਂ ਸ਼ਰਮ ਚਲੀ ਜਾਂਦੀ ਹੈ। ਕਹਿੰਦੀ, ਹਾਂ ਵੇ ਗੰਜੇ, ਆਹ ਵੀ ਗੱਲ ਤੇਰੀ ਮੰਨਣ ਚ ਆਉਂਦੀ ਹੈ। ਲੈ ਵੀ ਕਹਿੰਦਾ, ਰਹਿ ਗਏ 10 ਲਿੱਤਰ। ਲਿੱਤਰ ਚੱਕਦੀ ਕਰਦੀ ਨੂੰ ਮਾਰੂ ਪੌੜੀਆਂ ਤੋਂ ਛਾਲ ਥੱਲੇ। ਕਹਿੰਦਾ, ਲਿੱਤਰ ਨਹੀਂ ਖਾਣਾ ਇਹਦੇ ਕੋਲੋਂ। ਕਹੋ ਵੇ ਗੰਜੇ ਇੱਕ। ਕਹਿੰਦਾ, ਠਹਿਰ ਜਾ ਰਾਣੀ, ਇੱਕ ਗੱਲ ਹੋਰ ਰਹਿ ਗਈ। ਕਹਿੰਦਾ, ਇੱਕੇ ਪਰ ਇੱਕਾ ਜਾਂ ਗੰਜੇ ਨੇ ਕਰਤਾ, ਦੁੱਕੇ ਤੋਂ ਤਿੱਕਾ, ਨਹੀਂ ਰਹਿ ਗਿਆ ਇੱਕੇ ਦਾ ਇੱਕਾ। ਆਹ ਦੱਸ ਕੀ ਹੈ? ਕਹਿੰਦੀ, ਗੰਜੇ, ਇਹਦਾ ਵੀ ਨਹੀਂ ਪਤਾ। ਕਹਿੰਦਾ, ਪੰਜ ਹੋਰ ਛੱਡ ਦੇ। ਕਹਿੰਦੀ, ਗੰਜਿਆ, ਤੈਨੂੰ ਪੰਜ ਛੱਡੇ। ਕਹਿੰਦਾ, ਇੱਕੇ ਪਰ ਇੱਕਾ ਜਾਂ ਗੰਜੇ ਨੇ ਕਰਤਾ, ਦੁੱਕੇ ਤੋਂ ਤਿੱਕਾ, ਨਹੀਂ ਰਹਿ ਗਿਆ ਇੱਕੇ ਦਾ ਇੱਕਾ। ਕਹਿੰਦਾ, ਇੱਕ ਤੂੰ, ਇੱਕ ਮੈਂ, ਇੱਕ ਮੇਰੀ ਮਾਂ। ਜੇ ਤਾਂ ਮੈਂ ਤੈਨੂੰ ਵਿਆਹ ਕੇ ਲੈ ਗਿਆ, ਫੇਰ ਆਪਾਂ ਕਿੰਨੇ ਹੋ ਗਏ? ਤਿੰਨ। ਜੇ ਕਹਿੰਦਾ ਮੈਂ ਨਾ ਵਿਆਹ ਕੇ ਲੈ ਗਿਆ, ਜੇ ਜਾਣ ਤੂੰ ਮੈਨੂੰ ਦੇਣਾ ਨਹੀਂਗਾ, ਮੈਨੂੰ ਮਰਵਾ ਦੇਣਾ ਰਾਹ 'ਚ, ਮੇਰੀ ਮਾਂ ਰਹਿ ਜੂ ਕੱਲੀ। ਕਹਿੰਦੀ, ਹਾਂ ਵੇ ਗੰਜੇ, ਇਹ ਵੀ ਤੇਰਾ ਸਵਾਲ ਠੀਕ ਹੈ। ਚੱਲ ਵੇ ਗੰਜਿਆ, ਸ਼ੁਰੂ ਕਰ ਦੇ। ਚੱਲ ਰਾਣੀਏ, ਕਹਿੰਦਾ ਹੁਣ ਗਿਣ ਲੈ। ਕਹਿੰਦਾ, ਕਹੋ ਵੇ ਗੰਜਿਆ ਇੱਕ। ਕਹਿੰਦਾ, ਇੱਕ ਨਾਮ ਰੱਬ।
ਵਹਦਹੁ ਲਾ ਸ਼ਰੀਕ ਹੈ, ਜਿਹਦਾ ਕੋਈ ਸ਼ਰੀਕ ਨਹੀਂ, ਕੱਲੀ ਜ਼ਾਤ ਰੱਬ ਦੀ। ਕਹੋ ਵੇ ਗੰਜਿਆ ਦੋ, ਕਹਿੰਦਾ ਹਰ ਚੀਜ਼ ਨੇ ਅੱਲਾਹ ਤਾਲਾ ਦੀ ਜ਼ਾਤ ਦਾ ਜੋੜਾ ਜੋੜਾ ਬਣਾਇਆ, ਮਰਦ ਔਰਤ, ਜ਼ਮੀਨ ਅਸਮਾਨ, ਦਿਨ ਰਾਤ। ਕਹੋ ਵੇ ਗੰਜਿਆ ਤਿੰਨ, ਕਹਿੰਦਾ ਤਿੰਨ ਕੌਲ ਮੁਸਲਮਾਨਾਂ ਦੇ। ਕਹੋ ਵੇ ਗੰਜਿਆ ਚਾਰ, ਕਹਿੰਦਾ ਚਾਰੇ ਯਾਰ ਨਬੀ ਪਾਕ ਦੇ। ਕਹੋ ਵੇ ਗੰਜਿਆ ਪੰਜ, ਕਹਿੰਦਾ ਪੰਜ ਤਨ ਪਾਕ ਘਰਾਣਾ ਨਬੀ ਦਾ। ਪੰਜ ਨਮਾਜ਼ਾਂ ਮੁਸਲਮਾਨਾਂ ਦੀਆਂ। ਪੰਜ ਲਾ, ਪੰਜ ਗੱਲਾਂ ਗੁਰੂ ਨਾਨਕ ਮਹਾਦੇਵ ਨੇ ਆਪਣੇ ਸਿੱਖ ਬਰਾਦਰੀ ਨੂੰ, ਜਿਹੜੇ ਉਹਨਾਂ ਦੇ ਮੁਰੀਦ ਸੀ, ਉਹਨਾਂ ਨੂੰ ਦੱਸੇ ਸੀਗੇ ਵੀ ਆਹ ਪੰਜ ਕੰਮ ਨਹੀਂ ਕਰਨੇ। ਕਿਹੜੇ ਕਿਹੜੇ?
ਕਿਹੜੇ ਕਿਹੜੇ?
ਕਾਮ, ਕ੍ਰੋਧ, ਮੋਹ, ਲੋਭ, ਹੰਕਾਰ। ਪੰਜ ਇਹ ਪੰਜ ਹੈਗੇ। ਕਹਿੰਦੇ ਦੂਸਰੇ ਇੱਕ ਇਹਨਾਂ ਦੇ ਲਾ ਨੇ ਜਿਹੜੇ ਇਹ ਰੱਖਦੇ ਆ, ਜਿਵੇਂ ਆਪਣੀਆਂ ਪੰਜ ਨਮਾਜ਼ਾਂ। ਉਹ ਕਿਹੜੀਆਂ? ਕੰਘਾ, ਕੜਾ, ਕੱਛਾ, ਕਿਰਪਾਨ। ਕੰਘਾ, ਕੜਾ, ਕੱਛਾ, ਕੇਸ, ਕਿਰਪਾਨ, ਪੰਜ ਇਹ ਨੇ। ਕਹੋ ਵੇ ਗੰਜਿਆ 6, ਕਹਿੰਦਾ 6 ਕਲਮੇ ਨਿਕਾਹ ਦੇ ਜਿਹੜੇ ਘੜੀ ਨੂੰ ਤੇਰੇ ਤੇ ਵਾਰਦ ਹੋਣੇ। ਰਾਣੀ ਦੀ ਕੌਡੀ ਧੜਕਣ ਲੱਗ ਗਈ। ਕਹਿੰਦੀ ਇਹ ਕਰਦਾ ਕੀ ਹੈ? ਗੰਜਿਆ ਭੁੱਲ ਜਾ। ਕਹਿੰਦਾ ਭੁੱਲਾਂ ਕਿਉਂ? ਕਹਿੰਦਾ ਲਿੱਤਰਾਂ ਤੋਂ ਡਰ ਲੱਗਦਾ। ਕਹੋ ਵੇ ਗੰਜਿਆ 7, ਕਹਿੰਦਾ ਸੱਤ ਦਰਵਾਜ਼ੇ ਦੋਜ਼ਖ ਦੇ। ਕਹੋ ਵੇ ਗੰਜਿਆ 8, ਕਹਿੰਦਾ 8 18 9 ਨਰਾਤੇ, 10ਵਾਂ ਦਸਹਿਰਾ, 11 11ਵੀਂ ਵਾਲਾ ਪੀਰ, 12 ਮਹੀਨੇ ਸਾਲ ਦੇ। ਚੱਲ ਕਹਿੰਦਾ ਰਾਣੀ ਕਿੱਥੇ ਤੱਕ ਚੱਲਦੀ। ਕਹਿੰਦੀ ਗੰਜਿਆ ਭੁੱਲ ਜਾ। ਕਹਿੰਦਾ ਹੁਣ ਨਹੀਂ ਭੁੱਲਦਾ। ਕਹੋ ਵੇ ਗੰਜਿਆ 13, ਕਹਿੰਦਾ 13 ਤੇਜੀਏ, 13 ਤੇਜ਼ੀਆਂ, 14 ਤਬਕ ਜ਼ਮੀਨ ਅਸਮਾਨ ਦੇ, 15 ਸਰਾਧ ਹਿੰਦੂਆਂ ਦੇ। ਕਹੋ ਵੇ ਗੰਜਿਆ 16, ਕਹਿੰਦਾ 16 ਨੂੰ ਕਲਸ਼ ਪੂਰਨ ਦੇ ਘਰੇ ਕ੍ਰਿਸ਼ਨ ਮਹਾਰਾਜ ਪੈਦਾ ਹੋਏ। ਕਹੋ ਵੇ ਗੰਜਿਆ 17, ਕਹਿੰਦਾ 17 ਰਕਾਤਾਂ ਨਮਾਜ਼ ਇਸ਼ਾ ਦੀਆਂ। ਕਹੋ ਵੇ ਗੰਜਿਆ 18, ਕਹਿੰਦਾ 18 ਬੇਟੇ ਬੇਟੀਆਂ ਹਜ਼ਰਤ ਅਲੀ ਦੇ। ਕਹੋ ਵੇ ਗੰਜਿਆ 19, ਕਹਿੰਦਾ ਰਾਣੀਏ ਪੂਰੇ ਹੋ ਗਏ। ਮਰ ਜਾਣਿਆ, ਹਲੇ ਤਾਂ ਦੋ ਰਹਿੰਦੇ ਆ। ਕਹਿੰਦਾ 19ਵੀਂ ਤੂੰ, 20ਵਾਂ ਮੈਂ, 21ਵਾਂ ਮੇਰਾ ਢਾਂਗਾ। ਇੱਕ ਪਾ ਕੇ ਕੁੱਤ ਨੂੰ ਹੱਥ ਚੱਲ ਤਾਂ ਕਹਿੰਦਾ 259 ਵਾਲੇ ਮੋੜ ਤੇ ਭੇਡਾਂ ਚਾਰੀਏ। ਕਹਿੰਦਾ ਤੂੰ ਲੋਕਾਂ ਨੂੰ ਕੋਈ ਵਖਤ ਪਾਇਆ ਹੋਇਆ ਭਲਾ।